ਹਾਂਜੀ ਸਰ।
ਹਾਂਜੀ।
ਕਿੱਥੇ ਸੈਰ ਕਰ ਆਏ?
ਹਾਂਜੀ, ਸੈਰ ਕਰ ਰਿਹਾ। ਇਹ ਤਾਂ ਮੇਰਾ ਡੇਲੀ ਦਾ ਰੂਟੀਨ ਹੈ। ਅਮ, ਇਹ health is wealth.
Health is wealth.
ਜੇ ਸਿਹਤ ਅੱਛੀ ਹੈ, ਸਭ ਕੁਛ ਅੱਛਾ, ਪੈਸਾ ਵੀ ਕੰਮ ਨਹੀਂ ਆਉਂਦਾ ਜੇ ਸਿਹਤ ਖਰਾਬ ਹੈ। ਮੈਂ ਸਵੇਰੇ ਚਾਰ ਵਜੇ ਉੱਠਦਾ।
ਜੀ, ਸੈਰ ਕਰਦੇ, ਸੈਰ ਕਰਨੀ ਤੁਸੀਂ ਕਹਿੰਦੇ ਵੀ ਜ਼ਰੂਰੀ ਹੈ, ਜੇ ਬੰਦਾ ਘਰ ਬੈਠਾ ਰਹੇ ਤਾਂ?
ਆ ਨਾ ਨਾ, ਕੋਈ ਉਹਦਾ ਜੰਗ ਲੱਗ ਜੂਗਾ।
ਜੰਗ ਲੱਗ ਜੂਗੀ।
ਜਿੱਦਾਂ ਜਿੱਦਾਂ ਵਿੱਚ ਮਸ਼ੀਨ ਨੂੰ ਜੇ ਚਲਾਉਣ ਨੂੰ ਨਾ ਜੰਗ ਲੱਗ ਜਾਂਦੀ। ਇਹ ਵੀ ਮਸ਼ੀਨ ਹੈ, ਇਹ ਵੀ ਮਸ਼ੀਨ ਹੈ।
ਅੱਛਾ।
ਫਿਰ ਚੌਪਾਲ ਸਕੂਲ ਵਿੱਚ ਬਹੁਤ ਬੱਚੇ ਖੇਡਦੇ ਆ, ਅਸੀਂ ਵੀ ਘੁੰਮਦੇ, ਇੰਜੋਇਮੈਂਟ ਵੀ ਹੁੰਦਾ, ਕੁਝ ਹੱਸਦੇ, ਆਪਣੀਆਂ ਗੱਲਾਂ ਸੁਣਨ ਮੁੜ ਕੇ ਸੱਤ ਵਜੇ ਮੈਂ ਆ ਜਾਂਦਾ।
ਹਾਂ। ਏਜ ਕਿੰਨੀ ਹੋ ਗਈ ਤੁਹਾਡੀ?
ਸੈਵਨਟੀ ਸਿਕਸ ਹੋ ਗਈ।
ਸੈਵਨਟੀ ਸਿਕਸ ਏਜ ਹੋ ਗਈ।
ਅਕਤੂਬਰ ਵਿੱਚ ਸੈਵਨਟੀ ਸੈਵਨ ਸ਼ੁਰੂ ਹੋ ਜਾਣੀ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਵੀ ਬੰਦੇ ਨੂੰ ਨਿਕਲਣਾ ਜ਼ਰੂਰੀ ਹੈ ਘਰੋਂ, ਸੈਰ ਜ਼ਰੂਰੀ ਹੈ।
ਬਾ ਬਿਲਕੁਲ। ਆ ਬੰਦੇ ਨੂੰ ਪੂਰਾ ਦਿਨ ਬਿਜੀ ਰਹਿਣਾ ਚਾਹੀਦਾ। ਮੈਂ ਕੰਮ ਨਹੀਂ ਵੈਸੇ ਕਰਦਾ, ਬਿਜੀ ਰੱਖਦਾ ਆਪਣੇ ਆਪ ਆਪ ਨੂੰ।
ਮਤਲਬ ਬਿਜ਼ੀ ਵਿਦਆਊਟ ਵਰਕ ਵੀ ਹੋਣਾ ਚਾਹੀਦਾ ਬੰਦੇ ਨੂੰ।
ਹਾਂ, ਫਿਰ ਖਾਣੇ ਪੀਣੇ ਦਾ ਵੀ ਖਿਆਲ ਰੱਖਣਾ ਚਾਹੀਦਾ। ਮੈਂ ਸਵੇਰੇ ਇੱਕ ਰੋਟੀ ਖਾਂਦਾ, ਦੁਪਹਿਰ ਨੂੰ ਦੋ, ਸ਼ਾਮ ਨੂੰ ਇੱਕ।
ਅੱਛਾ ਜੀ।
ਹਾਂ, ਸ਼ਾਮ ਨੂੰ ਇੱਕ, ਪੱਕਾ ਰੂਲ ਹੈ।
ਵਿੱਚ ਵਿਚਾਲੇ ਕੁਛ ਨਹੀਂ ਖਾਣਾ,
ਨਾ ਨਾ ਨਾ, ਹਾਂ,
ਸੈਰ ਕਰਨੀ ਦੋਨੋਂ ਟਾਈਮ।
ਦੋਨੋਂ ਟਾਈਮ ਕਰਨੀ ਆ। ਸੈਰ ਵਿੱਚ ਬਹੁਤ ਬੰਦੇ ਮਿਲਦੇ, ਹੱਸਣਾ ਖੇਡਣਾ ਮਨ ਕਾ ਚਾਅ।
ਹਾਂ।
ਜੇ ਬੰਦਾ, ਮੈਂ ਦੇਖਿਆ ਲੋਕਾਂ ਕੋਲ ਪੈਸੇ ਬਹੁਤ ਹੈ, ਲੇਕਿਨ ਹੱਸਦੇ ਨਹੀਂ, ਹੱਸਦਾ ਨਾ ਆਉਂਦਾ ਨਹੀਂ, ਇਹ ਆਪਣੇ ਵਿੱਚੋਂ ਹੀ ਕੱਢਣਾ ਪੈਂਦਾ।
ਅੱਛਾ, ਪੈਸੇ ਬਹੁਤ ਹੈ ਪਰ ਹਾਸਾ ਨਹੀਂ ਲੋਕਾਂ ਕੋਲ ਹੈਗਾ ਹੈ।
ਨਾ ਨਾ, ਬਿਲਕੁਲ। ਮੈਂ ਮੈਂ ਬੜੇ ਬੜੇ ਬੰਦੇ ਦੇਖੇ, ਮੈਂ ਉਹਨਾਂ ਨੂੰ ਕਦੇ ਹੱਸਦਾ ਨਹੀਂ ਦਿਖਾ।
ਹਾਸਾ ਹੋਣਾ ਜ਼ਰੂਰੀ ਹੈ। ਤੁਸੀਂ ਹੱਸਦੇ ਰਹਿੰਦੇ ਹੋ।
ਮੈਂ ਪੂਰਾ ਇੰਜੋਏ, ਜ਼ਿੰਦਗੀ ਨੂੰ ਜੀਣਾ, ਕੱਢਣਾ ਨਹੀਂ।
ਹਾਂ। ਅੱਛਾ, ਕੱਟਣਾ ਨਹੀਂ ਹੈ, ਜਿਊਣਾ ਹੈ।
ਹਾਂ, ਜੀਣਾ, ਕੱਢਣਾ ਨਹੀਂ ਹੈ, ਜਿਊਣਾ।
ਬਹੁਤ।
ਆਪਣਾ ਸ਼ਡਿਊਲ ਬਣਾਓ, ਕਿੱਦਾਂ ਆਪਣਾ ਮਸ਼ੀਨ ਚਲਾਉਣੀ ਹੈ, ਇਹ ਮਸ਼ੀਨ ਕਿੱਦਾਂ ਚਲਾਉਣੀ।
ਚੱਲਦੀ ਰੱਖਣੀ ਹੈ ਜੀ।
ਹਾਂ, ਚਲਦੀ ਰੱਖਣੀ। ਸ਼ਾਮ ਨੂੰ ਮੈਂ ਚਲੇ ਜਾਂਦਾ ਇੱਥੇ ਤੇ ਪੌਣੇ ਸੱਤ, ਫਿਰ ਚੌਪਾਲ ਸਕੂਲ, ਲੈਂਦਾ ਅਤੇ ਇੱਧਰ ਮੇਰੇ ਦੋਸਤ ਹੈ, ਉੱਥੇ ਗੱਪ ਸ਼ੱਪ ਫਿਰ।
ਹਾਂ। ਅੱਛਾ, ਦੋਸਤਾਂ ਨਾਲ ਟਾਈਮ ਸਪੈਂਡ ਕਰਦੇ ਆ।
ਹਾਂ।
ਇਹ ਦੋਸਤ ਕਿਹੜੇ ਆ, ਪੁਰਾਣੇ ਦੋਸਤ ਹੈ ਕਿ ਹੁਣ ਦੇ ਆ?
ਫਿਰ ਕੁਛ ਪੁਰਾਣੇ, ਕੁਛ ਹੁਣ ਦੇ ਆ।
ਅੱਛਾ।
ਇੱਕ ਮੇਰਾ ਜਮਾਤੀ ਹੈ ਸ਼ਾਮ ਲਾਲ, ਉਹ ਸਕੂਟਰਾਂ ਦਾ ਕੰਮ ਕਰਦਾ।
ਅੱਛਾ। ਹਾਂ, ਉਹ ਤੁਹਾਡਾ ਕਿਹੜੀ ਕਲਾਸ ਦਾ ਜਮਾਤੀ ਹੈ?
ਉਹਦੇ ਕੋਲ ਉਹ ਪਹਿਲੇ ਤੋਂ ਅੱਠਵੀਂ ਤੱਕ ਪੜ੍ਹਿਆ ਮੇਰੇ ਨਾਲ।
ਅੱਛਾ।
ਫਿਰ ਮੈਂ ਨੌਨ ਮੈਡੀਕਲ ਵਿੱਚ ਚਲੇ ਗਿਆ, ਇਹ ਆਰਟ ਵਿੱਚ ਸੀ।
ਅੱਛਾ, ਫਿਰ ਉਹ ਉਹਦੇ ਕੋਲ ਤੁਸੀਂ ਜਾਂਦੇ ਆ ਜਮਾਤੀ ਕੋਲ?
ਰੋਜ਼ ਰੋਜ਼ ਅੱਠ ਵਜੇ ਮੈਨੂੰ ਮਿਲਦਾ।
ਹਾਂ।
ਉੱਥੇ ਉਹ ਕਹਿੰਦਾ ਚਾਹ ਜ਼ਰੂਰ ਪੀਣੀ ਹੈ। ਮੈਂ ਕਿਹਾ ਰਹਿਣ ਦੇ।
ਅੱਛਾ।
ਕਹਿੰਦਾ ਗਰਮੀ ਨੂੰ ਗਰਮੀ ਮਾਰਦੀ ਹੈ। ਮੈਂ ਵੀ ਕੁਝ ਮੈਂ ਕਿਹਾ ਗਰਮੀ ਮਾਰ।
ਉਹ ਬੜੇ ਪਿਆਰ ਨਾਲ ਤੁਹਾਨੂੰ ਚਾਹ ਪਿਲਾਉਂਦਾ।
ਪੱਕਾ ਮੈਨੂੰ ਉਡੀਕਦਾ ਰਹਿੰਦਾ। ਜੇ ਮੈਂ ਪਿੱਛੇ ਲੇ ਲੇਟ ਹੁੰਦਾ, ਉਹ ਫੋਨ ਕਰਦਾ, ਕਿੱਥੇ ਹੈ, ਕਿੱਥੇ ਹੈ, ਆ ਜਾ। ਫਿਰ ਉੱਥੇ ਤੇ ਚਾਹ ਪੀ ਕੇ ਛੋਟੇ ਭਾਈ ਕੋਲ ਦਸ ਪੰਦਰਾਂ ਮਿੰਟ।
ਸਰਵਿਸ ਕਿੱਥੇ ਕਰੀ ਤੁਸੀਂ?
ਫੀਲਡ ਵਿੱਚ ਜ਼ਿਆਦਾ ਕਰੀ ਹੈ।
ਨਹੀਂ, ਕਿਹੜੇ ਮਹਿਕਮੇ ਸੀਗੇ ਤੁਸੀਂ?
ਆਰਮੀ ਵਿੱਚ ਸੀ।
ਫੌਜੀ ਹੈ ਤੁਸੀਂ?
ਹਾਂਜੀ, ਇਕੱਤੀ ਸਾਲ ਕਰੀ। ਮੈਂ ਸਿਕਸਟੀ ਸੈਵਨ ਵਿੱਚ ਭਰਤੀ ਹੋ ਗਿਆ ਐਂਡ ਨਾਈਨਟੀ ਏਟ ਵਿੱਚ ਰਿਟਾਇਰ ਹੋ ਗਿਆ।
ਅੱਛਾ।
ਅਠਾਈ ਸਾਲ ਹੋ ਗਏ ਰਿਟਾਇਰ ਹੋ ਗਏ।
ਅੱਛਾ। ਅੱਛਾ, ਸੈਰ ਨਹੀਂ ਛੱਡੀ ਤੁਸੀਂ?
ਹਾਲੇ ਨਾ, ਮਸ਼ੀਨ ਚੱਲਦੀ ਹੈ। ਚੱਲ ਮੈਂ ਕਿਹਾ ਚੱਲਦੀ ਰਹੇ ਤਾਂ ਠੀਕ ਹੈ।
ਦੇਖੋ ਜੀ, ਕਿਆ ਸੋਹਣਾ ਸੁਨੇਹਾ।
ਹਾਂ,
ਕੈਪਟਨ ਕੈਪਟਨ ਰਿਟਾਇਰ, ਤੁਹਾਡਾ ਬੋਰਡ ਜਿਹੜਾ ਲੱਗਿਆ ਹੋਇਆ ਕੈਪਟਨ ਅਮਰੀਕ ਸਿੰਘ ਭੱਟੀ ਲਿਖਿਆ ਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ।
ਅੱਛਾ, ਕੈਪਟਨ ਰਿਟਾਇਰ ਹੈ ਤੁਸੀਂ?
ਹਾਂਜੀ ਹਾਂਜੀ ਹਾਂ।
ਹਾਂਜੀ, ਕੈਪਟਨ ਰਿਟਾਇਰ ਨੇ ਜੀ ਸਰਦਾਰ ਅਮਰੀਕ ਸਿੰਘ ਭੱਟੀ ਜੀ।
ਮੈਂ ਭੂਟਾਨ ਵਿੱਚ ਵੀ ਰਿਹਾ।
ਬਹੁਤ ਪਠਾਨ ਵੀ ਰਹੇ।
ਹਾਂ ਹਾਂ, ਇੱਕ ਸਾਲ ਮੈਂ ਉੱਥੇ ਸੂਰਜ ਨਹੀਂ ਦਿਖਿਆ।
ਅੱਛਾ,
ਇੱਕ ਸਾਲ ਸੂਰਜ ਨਹੀਂ ਦਿਖਿਆ।
ਸੂਰਜ ਚੜ੍ਹਿਆ ਹੀ ਨਹੀਂ
ਹਾਂ, ਚੜ੍ਹਦਾ ਹੁੰਦਾ ਦੇਖ ਉੱਥੇ ਨਹੀਂ ਦਿਖਦਾ ਜਿੱਥੇ ਮੈਂ ਸੀ।
ਜਿੱਥੇ ਪੋਸਟਿੰਗ ਸੀ ਤੁਹਾਡੀ।
ਹਾਂ, ਬੂਟ ਸਨੋ ਬੂਟ ਸਨੋ ਕਲੋਥਿੰਗ ਉਹ ਰਹਿੰਦਾ ਸੀ।
ਅੱਛਾ, ਸਨੋ ਬੂਟ ਤੇ ਸਨੋ ਕਲੋਥਿੰਗ 'ਚ ਰਹੇ ਤੁਸੀਂ ਉੱਥੇ, ਹੈਂ?
ਹਾਂ ਹਾਂ।
ਦੇਸ਼ ਦੀ ਸੇਵਾ ਕਰੀ ਤੁਸੀਂ, ਹੈਂ?
ਮੈਂ ਆਰਮੀ ਦੇ ਚਾਰ ਆਪਰੇਸ਼ਨ ਅਟੈਂਡ ਕਰੇ।
ਕਿਹੜੇ ਕਿਹੜੇ?
ਸੈਵਨ ਵਨ ਬਾਰ ਬਾਰ ਸੈਵਨ ਵਨ।
ਸੈਵਨਟੀ ਵਨ ਵਾਲੀ ਵਾਰ।
ਹਾਂਜੀ, ਜੰਮੂ ਕਸ਼ਮੀਰ ਵਿੱਚ ਸੀ।
ਹੂੰ।
ਫਿਰ ਉਹਦੇ ਬਾਅਦ ਇੱਕ ਆਪਰੇਸ਼ਨ ਬਹੁਤ ਸਖਤ ਸੀ, ਜਿਹਦੇ ਨਾਲ ਪਾਕਿਸਤਾਨ ਨੇ ਮੈਨਾਂ ਲਗਾਉਂਦੇ ਸੀ, ਉਹ ਕੱਢਣੇ ਆ ਸੀ ਉਹ ਬਹੁਤ।
ਅੱਛਾ, ਮਾਈਨਾਂ ਜਿਹੜੇ ਮਾਈਨਸ ਲਗਾ ਦਿੰਦੇ ਸੀਗੇ,
ਹਾਂ ਹਾਂ, anti tank mine, anti personnel mine, ਉਹਨਾਂ ਨੂੰ ਕੱਢਣਾ ਪੈਂਦਾ, ਉਹ ਬਹੁਤ ਜਿੱਦ ਕੰਮ ਹੁੰਦਾ।
ਉਹ ਆਪਰੇਸ਼ਨ ਵੀ ਤੁਸੀਂ ਕਰਿਆ ਹੋਇਆ।
ਹਾਂ, ਫਿਰ ਮੈਂ ਉਹ ਵੀ ਰਕਸ਼ਰ ਵਰਨ ਬਾਰਾਮੂਲਾ ਉਰੂਈ ਬੰਦ, ਹਾਂ, ਪੜਨ ਉੱਥੇ ਗਰੁੜ ਮਰਗ ਉੱਥੇ ਕਰਿਆ।
ਉੜੀ ਬਾਰਾਮੂਲਾ ਗੁਲਮਰਗ ਵਿੱਚ।
ਹਾਂ ਹਾਂ, ਫਿਰ ਮੈਂ ਉਹ ਆਪਰੇਸ਼ਨ ਥ੍ਰੀ ਸ਼੍ਰੀਨਗਰ ਕਰਿਆ।
ਅੱਛਾ, ਸ਼੍ਰੀਨਗਰ 'ਚ।
ਇਹ ਦੋਨੋਂ ਆਪਰੇਸ਼ਨ ਆਤੰਕਵਾਦੀਆਂ ਦੇ ਖਿਲਾਫ ਸੀ।
ਅੱਛਾ, ਤੁਸੀਂ ਤੁਸੀਂ ਇਹਨਾਂ 'ਚ ਭਾਗ ਲਿਆ।
ਹਾਂ ਹਾਂ, ਚਾਰ।
ਅੱਛਾ,
ਮੈਂ ਸਾਢੇ ਸੋਲਾਂ ਸਾਲ ਬਾਰਡਰ ਏਰੀਆ ਦੀ ਨੌਕਰੀ ਕਰੀ ਹੈ।
ਹੂੰ, ਅੱਛਾ,
ਹਾਂ, ਸਾਢੇ ਸੋਲਾਂ ਸਾਲ
ਬਾਰਡਰ ਏਰੀਏ 'ਚ।
ਬਾਰਡਰ ਏਰੀਆ ਦੀ ਨੌਕਰੀ ਕਰੀ ਹੈ। ਮੈਂ ਜਿੱਥੇ ਸੱਚੀ ਗੱਲ ਹੁੰਦਾ ਹੁੰਦੀ ਹੈ, ਮੈਂ ਮੂੰਹ ਪਰ ਕਹਿੰਦੇ ਹੁੰਦਾ, ਚਾਹੇ ਲੀਡਰ ਹੋਵੇ ਚਾਹੇ ਕੋਈ ਵੀ ਹੋਵੇ।
ਅੱਛਾ, ਸੱਚੀ ਗੱਲ ਮੂੰਹ ਪਰ ਕਹਿ ਦਿੰਦੇ ਤੁਸੀਂ, ਹੈਂ? ਅੱਛਾ, ਦਲੇਰੀ ਨਾਲ।
ਹਾਂ, ਆਪਣੇ ਅੰਦਰ ਨਹੀਂ ਨਹੀਂ ਝੂਠ ਤਾਂ ਲੁਕਾਉਣਾ ਪੈਂਦਾ, ਸੱਚੀ ਗੱਲ ਕਹਿਣੀ ਪੈਂਦੀ।
ਹਾਂ, ਅੱਛਾ, ਝੂਠ ਲੁਕਾ ਸਕਦਾ ਬੰਦਾ ਪਰ ਸੱਚੀ ਗੱਲ ਜ਼ਰੂਰ ਕਰੇ, ਹੈਂ। ਆਹ ਦੇਖੋ ਜੀ, ਕਿਆ ਸੋਹਣਾ ਸੁਨੇਹਾ ਭੱਟੀ ਸਾਹਿਬ ਨੇ ਦਿੱਤਾ ਜੀ। ਕਹਿੰਦੇ ਝੂਠ ਤਾਂ ਲੁਕਾਇਆ ਜਾ ਸਕਦਾ ਪਰ ਸੱਚ ਨਾ ਰੋਕੋ, ਹੈ।
ਨਾ ਨਾ,
ਬਹੁਤ ਵਧੀਆ ਲੱਗਿਆ ਜੀ ਭੱਟੀ ਸਾਹਿਬ ਤੁਹਾਡੇ ਵਿਚਾਰ ਸੁਣ ਕੇ, ਮਜ਼ਾ ਆ ਗਿਆ ਜੀ।
thank you, thank you.
ਔਰ ਇਹ ਸਾਡੇ ਸਰੋਤਿਆਂ ਨੂੰ ਵੀ ਅੱਛਾ ਲੱਗੇਗਾ।
ਹਾਂ,
ਇਹਨਾਂ ਨੂੰ ਇੱਕ ਸੁਨੇਹਾ ਲਾਓ ਜਾਂਦੇ ਜਾਂਦੇ, ਕਿਉਂਕਿ ਤੁਹਾਡੀ ਏਜ ਵੀ ਹੈ, ਤੁਸੀਂ ਫੌਜ 'ਚ ਵੀ ਸੇਵਾ ਕਰੀ ਹੋਈ ਹੈ। ਮੈਂ ਚਾਹੁੰਦਾ ਕਿ ਇੱਕ ਸੁਨੇਹਾ ਲਾਓ ਸਾਰਿਆਂ ਨੂੰ ਸਾਨੂੰ।
ਮੈਂ ਮੇਰੇ ਵੱਲੋਂ ਸੁਨੇਹਾ ਇਹੀ ਹੈ, ਚਲਦੇ ਫਿਰਦੇ ਰਹੋ, ਜਿੰਨਾ ਵੀ ਤੁਸੀਂ ਤੇ ਕੰਮ ਆ ਸਕਦੇ ਆਓ, ਕਿਸੇ ਦੀ ਹੈਲਪ ਕਰਨੀ ਹੈ ਕਰ ਦਿਓ, ਗਰੀਬ ਦੀ ਹੈਲਪ ਕਰੋ, ਚਲਦੇ ਫਿਰਦੇ ਰਹੋ, ਆਪਣਾ ਰੂਟੀਨ ਆਪ ਹੀ ਬਣਾਓ। ਹਾਂ,
ਅੱਛਾ, ਇਹ ਆਵਾਜ਼ ਦੀ ਜਿਹੜੀ ਥੋੜ੍ਹੀ ਜਿਹੀ ਸਮੱਸਿਆ ਆਈ ਤੁਹਾਡੀ, ਇਹ ਕਿੱਦਾਂ ਆਈ?
ਮੇਰੇ ਦੋ ਹਜ਼ਾਰ ਚੌਦਾਂ ਵਿੱਚ ਰੋਡ ਰੋਡ 'ਤੇ ਐਕਸੀਡੈਂਟ ਹੋ ਗਿਆ ਸੀ।
ਅੱਛਾ,
ਇੱਕ ਸਟੇ ਐਨੀਮਲ ਬੈਠਿਆ ਸੀ, ਹਾਂ, ਚਲਾਉਣ, ਉਹ ਉਹਦੇ ਵਿੱਚ ਵੱਜਿਆ, ਫਿਰ ਗਿਰ ਗਿਆ।
ਸਟ੍ਰੇ ਐਨੀਮਲ।
ਪਿੱਛੇ ਤੇ ਕੁਝ ਹੋਰ ਵੀ ਵਹੀਕਲ ਆ ਗਏ, ਉਹ ਸਿਰ ਦੇ ਵਿੱਚ ਸੱਟ ਵੱਜੀ।
ਚਲੋ, ਤੁਸੀਂ ਇਸ ਗੱਲ ਦੇ ਵੀ ਪਰ
ਪਹਿਲਾਂ ਮੈਂ ਦੋ ਸਾਲ ਬੋਲਦਾ ਨਹੀਂ ਸੀ, ਬੋਲ ਹੁੰਦਾ ਨਹੀਂ ਸੀ।
ਅੱਛਾ, ਦੋ ਸਾਲ।
ਹਾਂ, ਦੋ ਸਾਲ ਮੈਂ ਲਿਖਤ ਕੇ ਦੱਸਦਾ ਸੀ। ਉਹ ਇਹ ਪਰਮਾਤਮਾ ਦੀ ਮਿਹਰ ਹੈ, ਹੁਣ ਮੈਂ ਬੋਲਦਾ, ਚੱਲਦਾ ਫਿਰਦਾ, ਇਹ ਬਸ।
ਤੁਸੀਂ ਮਤਲਬ ਘਬਰਾਏ ਨਹੀਂ ਨਾ ਚੀਜ਼ਾਂ ਤੋਂ?
ਨਾ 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 ਜੀ।
ਫੌਜੀ ਬੰਦੇ ਹੈ, ਹੈ ਜੀ?
ਹਾਂ ਜੀ।
ਹਰ ਜਗ੍ਹਾ ਮੋਰਚਾ ਖੋਲ ਦਿੰਦੇ ਆ।
ਬਿਲਕੁਲ, ਚੱਲਦੇ ਰਹੋ।
ਮੇਰ ਅੱਛਾ ਜੀ, ਰੱਬ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਭੱਟੀ ਸਾਹਿਬ, ਬਹੁਤ ਅੱਛਾ ਲੱਗਿਆ।
Thank you Sahib, thank you Sahib, all the best.